ਗੱਲਬਾਤ ਜਿਹੜੀ ਆ ਇਹ ਪਿਛਲੇ ਵਾਰ ਜਦੋਂ ਆਪਣਾ ਕਿਸਾਨ ਅੰਦੋਲਨ ਸੀ, ਉਦੋਂ ਵੀ ਜਿਹੜਾ ਵਾ ਮਤਲਬ ਇਹਨਾਂ ਦਾ ਕਾਫੀ ਰੌਲਾ ਪਿਆ ਸੀ, ਖਾਸ ਕਰਕੇ 26 ਜਨਵਰੀ ਤੋਂ ਬਾਅਦ। ਵੀਰੇ ਦੀਪ ਸਿੱਧੂ ਦੇ ਬਾਰੇ ਜੋ ਕੁਝ ਇਹਨਾਂ ਨੇ ਜ਼ਹਿਰ ਉਗਲਿਆ ਸੀ, ਉਹੋ ਹੀ। ਹਾਂਜੀ ਰਾਜੇ ਵੀਰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਰਾਜੇ ਭਾ, ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਚਲੋ ਮੈਂ ਗੱਲ ਨੂੰ ਕੰਟੀਨਿਊ ਰੱਖਦਾ ਵਾਂ, ਮੈਂ ਫਿਰ ਇੱਧਰ ਕਮੈਂਟਾਂ ਵੱਲ ਨਹੀਂ ਹੱਲੇ ਆਉਂਦਾ। ਤੇ ਇਹ ਜਿਹੜਾ ਕੋਟਲੀ ਆ, ਗੁਰਪ੍ਰੀਤ ਕੋਟਲੀ, ਇਹਨਾਂ ਨੇ ਵੀ ਪਿਛਲੀ ਵਾਰੀ ਕਿਸਾਨ ਅੰਦੋਲਨ ਦੀ ਉਹਦੀ ਕਮਾਈ ਖਾ ਗਏ, ਮੁੜ ਕੇ ਹੁਣ ਅੱਜ ਤੱਕ ਸਟਿਲ ਖਾਣ ਡਏ ਆ। ਪਰ ਇਹ ਜਿਹੜਾ ਜ਼ਹਿਰ ਉਗਲਣਾ, ਉਹ ਨਹੀਂ ਇਹਨਾਂ ਦੇ ਮਨਾਂ 'ਚੋਂ ਜਾਂਦਾ। ਪਹਿਲਾਂ ਹੁਣ ਜਿਹੜਾ ਵਾ ਇੱਕ ਤੇ ਗੁਰਪ੍ਰੀਤ ਕੋਟਲੀ ਆ, ਇੱਕ ਮੱਟ ਸ਼ੇਰੋਂ ਵਾਲਾ, ਇਹਨਾਂ ਦੋਵਾਂ ਬਾਰੇ ਮੈਂ ਅੱਜ ਤੱਕ ਕਦੀ ਨਹੀਂ ਬੋਲਿਆ। ਸਿਰਫ ਮੱਟ ਨੂੰ ਇੱਕ ਵਾਰੀ ਰੋਕਿਆ ਸੀ, ਇਹ ਜਦੋਂ 3 ਕੁ ਸਾਲ ਪਹਿਲਾਂ ਦੀ ਗੱਲ ਆ, ਇੱਕ ਉਹ ਜਿਹੜੀ ਗੰਨੇ ਦੀ ਰੋਹ ਕੱਢਦੀ ਸੀ ਕੁੜੀ, ਉਹਨੂੰ ਦੂਜੇ ਦਿਨ ਲੈ ਕੇ ਆ ਜਾਂਦਾ ਹੁੰਦਾ ਸੀ Video ਤੇ, ਇਹ ਭੈਣ ਸਾਡੀ ਬੜਾ ਕੰਮ ਕਰਦੀ ਆ, ਇਹ ਭੈਣ ਵਾਸਤੇ ਪੈਸੇ ਇਕੱਠੇ, ਮਤਲਬ ਉਹ ਭੈਣ ਵਾਸਤੇ ਤਿੰਨ ਚਾਰ ਵਾਰੀ ਪੈਸੇ ਇਕੱਠੇ ਕਰ ਗਿਆ ਸੀ। ਇਹਨੂੰ ਸਿਰਫ ਉਦੋਂ ਰੋਕਿਆ ਸੀ, ਉਸ ਤੋਂ ਬਾਅਦ ਇਹਨੂੰ ਕਦੀ ਕੁਝ ਨਹੀਂ ਆਖਿਆ। ਹੁਣ ਇਹਨੇ ਮੱਟ ਨੇ ਕੱਲ੍ਹ ਫੇਰ, ਹੁਣ ਜਦੋਂ ਪੀ ਲੈਂਦੇ ਆ ਸੀਐਮ ਸਾਹਿਬ ਵਾਂਗੂ ਸ਼ਾਮਾਂ ਨੂੰ, ਤੇ ਬਸ ਉਦੋਂ ਇਹਨਾਂ ਦਾ ਢੰਡਰੀ ਜਾਗ ਪੈਂਦਾ। ਹੁਣ ਮੱਟ ਨੇ ਕੱਲ੍ਹ ਲਿਖਿਆ ਵੀ ਇਹ ਜਿਹੜੇ ਉੱਥੇ ਤਮਾਸ਼ਬੀਨ ਆ, ਕਿਸਾਨਾਂ ਨੂੰ ਕਹਿੰਦਾ, ਆਂਹਦਾ ਅਸੀਂ ਤੇ ਨਹੀਂ ਇਹਨਾਂ ਤਮਾਸ਼ਬੀਨਾਂ 'ਚ ਜਾਣਾ। ਇਹ ਆ ਹੁਣ ਪਹਿਲਾਂ ਤੁਹਾਨੂੰ ਨਾ ਇਹਦੀ ਗੁਰਪ੍ਰੀਤ ਕੋਟਲੀ, ਇਹਨੇ ਪਿਛਲੀ ਵਾਰੀ ਵੀ ਮਾਫੀ ਮੰਗੀ ਸੀ ਤੇ ਪਰ ਹੁਣ ਫੇਰ ਕਿਸਾਨ ਅੰਦੋਲਨ ਦੇ ਨਾਂ ਤੇ ਇਹਨਾਂ ਨੇ ਬਥੇਰੇ ਪੈਸੇ ਖਾਧੇ, ਬਾਹਰੋਂ ਪੈਸੇ ਮੰਗਵਾ ਮੰਗਵਾ ਕੇ। ਤੇ ਆ ਹੁਣ ਨਾ ਇਹਨੇ ਫੇਰ ਕੱਲ੍ਹ ਦੀ Video ਪਾਈ, ਹੁਣ ਫੇਰ ਉੱਥੇ ਪਹੁੰਚਿਆ ਵਾ।
ਆਪਦਾ ਉੱਥੇ ਕੰਮਕਾਰ ਕਰਦਾ ਬਿਨਾਂ ਸ਼ਾਇਦ ਉਹ ਮੈਨੂੰ ਲੱਗਦਾ ਕੋਈ ਫੂਡ ਦੀ ਰੇਹੜੀ ਕਿਸੇ ਗੋਡੇ ਲੱਗਦੀ ਹੈ, ਕਿਸੇ ਦੇ ਪੱਖ 'ਚ ਹੁੰਦੀ ਹੈ, ਕਿਸੇ ਦੇ ਵਿਰੋਧ 'ਚ ਹੁੰਦੀ ਹੈ। ਠੀਕ ਹੈ, ਏਦਾਂ ਇਹ ਥੋੜ੍ਹੀ ਆ ਵੀ ਤੁਸੀਂ ਫਲਾਣੇ ਚੀਜ਼ ਤੋਂ ਕੱਢ ਕੇ 3 ਸਾਲ ਦੀ ਖਬਰ ਚਲਾਈ ਜਾਓ। ਮੈਂ ਕਹਿਣਾ ਪੱਤਰਕਾਰਾਂ ਦਾ ਵਿਰੋਧ ਕਰਨਾ, ਅੱਜ ਕਿੱਥੇ ਗਿਆ ਮੱਕੜ ਤੁਹਾਡਾ? ਠੀਕ ਆ, ਮੱਕੜ ਨੇ ਜਿਹਨੇ ਚੈਨਲ ਵੀ ਦੀਪ ਸਿੱਧੂ ਨਾਲ ਰਲ ਕੇ ਬਣਾਇਆ ਸੀਗਾ, ਤੇ ਅੱਜ ਤਾਂ ਉਹ ਦੁਬਈ ਆ, ਦੁਬਈ ਤੋਂ ਨਹੀਂ ਹਿੱਲਿਆ ਹਜੇ ਤੱਕ ਆਇਆ। ਮੈਂ ਵੀ ਕਹਿ ਸਕਦਾ, ਮੈਂ ਸਿੰਗਾਪੁਰ ਆ, ਮੈਂ ਤਾਂ ਨਹੀਂ ਆਉਂਦਾ। ਠੀਕ ਆ, ਉਹ ਚੈਨਲ ਕਿੱਥੇ ਆ ਜਿਨ੍ਹਾਂ ਨੇ ਦੀਪ ਸਿੱਧੂ ਦੇ ਬਰਖਲਾਫ ਪੂਰੀਆਂ ਸੀਰੀਜ਼ਾਂ ਚਲਾਈਆਂ? ਠੀਕ ਆ, ਉਹਨਾਂ ਦੇ ਪੱਤਰਕਾਰ ਅੱਜ ਆਰਾਮ ਨਾਲ ਘੁੰਮ ਰਹੇ ਆ, ਉਹਨਾਂ ਨੂੰ ਤੁਸੀਂ
ਓਕੇ, ਇੱਕ ਤੇ ਹੁਣ ਇਹ ਪਹਿਲਾਂ ਇਹਨੇ ਵਿੱਚ ਨਾਂ ਲਿਆ ਵਾ, ਇਹ ਦੋਵਾਂ ਬੰਦਿਆਂ ਦਾ ਨਾਂ ਲੈਂਦਾ ਵਾ। ਇੱਕ ਤੇ ਉਹ ਆਪਣੇ ਭਾਣਾ ਵੀਰ ਆ ਜਿਹੜਾ ਗੁਰਸੇਵਕ ਸਿੰਘ ਭਾਣਾ, ਉਧਰ ਆਪਣੇ ਮਾਲਵੇ ਤੋਂ ਮੁਕਤਸਰ ਸਾਹਿਬ ਵੱਲੋਂ। ਇੱਕ ਇਸ ਬੰਦੇ ਨੇ ਉਹਨੂੰ ਟਾਰਗੇਟ ਕੀਤਾ ਵਾ, ਇੱਕ ਕਹਿੰਦਾ ਮੱਕੜ ਕਿੱਥੇ ਆ। ਮੱਕੜ ਜੋ ਮਰਜ਼ੀ ਸੀ, ਮੱਕੜ ਲੱਖ ਗੁਣਾ ਤੁਹਾਡੇ ਲੀਡਰਾਂ ਨਾਲੋਂ ਚੰਗਾ ਵਾ। ਮੱਕੜ ਜੇ ਉਹ ਇਹ ਆਂਹਦਾ ਵੀ ਮੱਕੜ ਕਿੱਥੇ ਆ, ਤੇ ਮੱਕੜ ਦਾ ਚੈਨਲ ਤੇ ਸਰਕਾਰ ਨੇ ਬੰਦ ਕਰਵਾਤਾ। ਔਨ ਏਅਰ ਜਿਹੜਾ ਵਾ, ਉਹ ਤੇ ਸਰਕਾਰ ਨੇ ਬੰਦ ਕਰਵਾਤਾ। ਉਹਨਾਂ ਬੰਦਿਆਂ ਨੇ ਜੀ, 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 ਬਿਲਕੁਲ ਪ੍ਰਗਟ ਵੀਰੇ, ਕਰਦੇ ਆ ਜੀ। ਉਹਨਾਂ ਨੇ ਤੇ ਜਿਹੜਾ ਵਾ ਔਨ ਏਅਰ ਉਹਨਾਂ ਨੇ ਤੇ ਕੁਰਬਾਨੀ ਦੇ ਦਿੱਤੀ ਆ ਵੀ ਕੋਈ ਗੱਲ ਨਹੀਂ, ਅਸੀਂ ਝੁਕਣਾ ਨਹੀਂ ਆ, ਨਿਉਣਾ ਨਹੀਂ ਆ। ਤੇ ਦੂਜਾ ਨਾ ਇਹ ਬੰਦਾ ਆੜਾ ਗੁਰਪ੍ਰੀਤ ਕੋਟਲੀ ਆ, ਇਹ ਕਹਿੰਦਾ ਵੀ ਗੱਲਾਂ ਗੱਲਾਂ 'ਚ ਕਹਿੰਦਾ ਵੀ ਜਿਹਨੇ ਜਿਹਨੇ ਮੇਰਾ ਵਿਰੋਧ ਕੀਤਾ ਸੀ, ਇੱਕ ਗੁਰਸੇਵਕ ਭਾਣੇ ਦਾ ਨਾਂ ਲੈਂਦਾ ਤੇ ਮੁੜ ਕੇ ਆਂਦਾ ਵੀ ਉਹ ਤੇ ਹੁਣ ਰੇਹੜੀਆਂ ਲਾਉਣ ਡਿਆ ਵਾ, ਮਤਲਬ ਫੂਡ ਦਾ ਕੰਮ ਕਰਦਾ ਉਹ। ਤੇ ਇਹਨੂੰ ਮਤਲਬ ਦਗੜ ਦੱਲੇ ਨੂੰ ਪੁੱਛੋ ਵੀ ਕੋਈ ਕਿਰਤ ਕਰਨੀ ਮਾੜੀ ਗੱਲ ਆ? ਹੱਥੀਂ ਕਿਰਤ ਕਰਨੀ ਜਿਹੜੀ, ਉਹ ਆਪਣਾ ਕੰਮ ਕਰਨ ਡਿਆ, ਉਹਨੂੰ ਰੇਹੜੀਆਂ ਦੱਸਣ ਡਿਆ। ਜਾਂ ਕਹਿੰਦਾ ਕਿ ਉਹ ਇਹ ਪੁਲਿਸ ਤੋਂ ਭੱਜੇ ਫਿਰਦੇ ਆ ਤੇ ਹੁਣ ਨਹੀਂ ਇਹ ਅੰਦੋਲਨ ਚ ਆਉਂਦੇ। ਨਾਲ ਇਹ ਟਾਰਗੇਟ ਕਰਦਾ ਵਾ ਬਾਹਰਲਿਆਂ ਨੂੰ। ਇਹ ਕਹਿੰਦਾ ਵੀ ਬਾਹਰਲੇ ਜਿਹੜੇ ਆ ਉਹ ਫੋਨ ਕਰਕੇ
ਠੀਕ ਹੈ, ਏਦਾਂ ਇਹ ਥੋੜ੍ਹੀ ਆ ਵੀ ਤੁਸੀਂ ਫਲਾਣੇ ਚੀਜ਼ ਤੋਂ ਕੱਢ ਕੇ 3 ਸਾਲ, ਠੀਕ ਆ, ਉਹਨਾਂ ਦੇ ਪੱਤਰਕਾਰ ਅੱਜ ਆਰਾਮ ਨਾਲ ਸੌਫਟ ਤਰੀਕਾ ਇਹ ਹੁੰਦਾ ਕਿਉਂਕਿ ਯਾਰ ਮੈਂ ਹੈਗਾ ਇਕੱਲਾ ਬੰਦਾ, ਠੀਕ ਆ, ਆਦਰ ਮੈਂ ਨਹੀਂ ਕਰਦਾ ਬਈ ਆਪਾਂ ਜਿਹੜਾ ਹੈਗਾ ਲੋਕਾਂ ਵਾਸਤੇ ਜਿਉਣੇ ਆ, ਲੋਕਾਂ ਵਾਸਤੇ ਲੜਦੇ ਆ, ਮੈਂ ਹਰੇਕ ਥਾਂ ਜਾਣਾ, ਠੀਕ ਆ। ਹੁਣ ਟੋਲ ਪਲਾਜ਼ੇ ਤੇ ਸੀਗਾ, ਉੱਥੇ ਇੱਕ ਜਣਾ ਆ ਗਿਆ ਕਿ ਦੀਪ ਸਿੱਧੂ ਨੂੰ ਮਾੜਾ ਕਿਹਾ, ਮੈਂ ਕਿਹਾ ਲੈ, ਉਹ ਹੁਣ Video ਬਣਾ ਕੇ ਪਾ। ਅੱਜ ਕੱਲ੍ਹ ਦਾ ਟ੍ਰੈਂਡ ਚੱਲ ਗਿਆ, ਕੋਟਲੀ ਨੂੰ ਘੇਰ ਲਓ, Video ਬਣਾ ਕੇ ਪਾ ਦਿਓ। ਇਹਦੇ ਬਾਰੇ ਬਕਾਇਦਾ ਤੌਰ ਤੇ ਮੈਂ ਜਿਹੜਾ ਹੈਗਾ ਸਾਡੇ ਜਿਹੜੇ ਬੰਦਿਆਂ ਨੇ ਉੱਥੇ ਮੌਬ ਲਿੰਚਿੰਗ ਕੀਤੀ ਆ, ਉਹਦੀ ਬਕਾਇਦਾ ਤੌਰ ਤੇ ਮੈਂ ਸ਼ਿਕਾਇਤ ਦੇਤੀ ਆ, ਠੀਕ ਆ, ਪੁਲਿਸ ਨੂੰ ਦੇਤੀ ਆ, ਉਹ ਆਪਣੀ ਵੈਰੀਫਾਈ ਕਰੂਗਾ। ਕਿਉਂਕਿ ਇੱਕ ਇਹ ਵੀ ਆ, ਕਿਉਂਕਿ ਕੁਝ ਕੁ ਪੇਜ ਚਲਾਉਣ ਵਾਲੇ ਆ ਜਿਹੜੇ ਬਾਹਰ ਆ, ਜਿਵੇਂ ਬਘੇਲਾ ਹੋ ਗਿਆ, ਵੀਰਜੀਤ ਸੁੱਖਾ ਹੋ ਗਿਆ। ਵੈਸੇ ਮੈਂ ਉਹਨਾਂ ਨੂੰ ਦੱਸ ਦਿਆਂ, ਮੈਂ ਮਈ 'ਚ ਅਮਰੀਕਾ ਆਉਣਾ, ਟੈਨਸ਼ਨ ਨਾ ਲਓ, ਜੇ ਪਿਓ ਦੇ ਪੁੱਤ ਤਾਂ ਮਿਲ ਲਿਓ। ਵੈਸੇ ਵੀ ਟਰੱਕ ਤੋਂ ਜਿਹੜਾ ਹੈਗਾ ਥੱਲੇ ਨਹੀਂ ਉਤਰਦੇ, ਠੀਕ ਹੈ, ਉਹ ਕੋਈ ਚੱਕਰ ਨਹੀਂ, ਆਪਾਂ ਦੇਖ ਲਾਂਗੇ ਆਹਮਣੇ ਸਾਹਮਣੇ। ਮੈਂ ਕਹਿਣਾ ਜਿੱਦੇ ਮਰਜ਼ੀ ਦੋ ਦੋ ਹੱਥ ਕਰਨੇ ਹੋਏ, ਕੋਈ ਚੱਕਰ ਨਹੀਂਗਾ, ਠੀਕ ਆ। ਦੋ ਬੰਦੇ ਨਾਲ ਜ਼ਰੂਰ ਕਰਨੇ ਆ, ਠੀਕ ਆ। ਪਹਿਲਾਂ ਇਹ ਕਹਿੰਦੇ ਸੀ ਕਿ ਫਲਾਣਾ ਨੇ ਆਉਣਾ, ਅਮਰੀਕਾ ਦਾ ਵੀਜ਼ਾ, ਉਹ ਸਾਰਾ ਕੁਝ ਪਰਮਾਤਮਾ ਦੀ ਕਿਰਪਾ ਨਾਲ ਹੋ ਗਿਆ। ਮਈ ਚ ਆਉਣਾ, ਉਹਨਾਂ ਨੂੰ ਵੀ ਦੇਖ ਲੂੰਗਾ ਮੈਂ। ਪਰ ਇਹਨਾਂ ਬੰਦਿਆਂ ਨੇ ਕੀ ਆ, ਥੱਲੋਂ ਲਾ ਲਾ ਕੇ ਅੱਗਾਂ, ਲਾ ਲਾ ਕੇ ਅੱਗਾਂ, ਠੀਕ ਆ। ਇੱਥੋਂ ਦੇ ਕੁਝ ਕੁ ਬੰਦੇ ਚੱਲ ਜਾਂਦੇ ਆ ਬੇਵਕੂਫ ਤਰ੍ਹਾਂ ਦੇ, ਠੀਕ ਆ। ਮੈਂ ਤੁਹਾਨੂੰ ਦੱਸਾਂ ਬੇਵਕੂਫੀ ਕਿਉਂ ਕਹਿਣਾ।
ਓਕੇ ਭਾਈ, ਉਹ ਸੁਣ ਲਿਆ ਤੁਸੀਂ। ਇੱਕ ਤੇ ਮਤਲਬ ਇਹ ਕਹਿੰਦਾ ਮੈਨੂੰ ਵਾਰ-ਵਾਰ ਘੇਰਦੇ ਆ ਤੇ ਇਹਦੀ ਜ਼ਬਾਨ ਤੇ ਸਟਿਲ ਉੱਥੇ ਦੀ ਉੱਥੇ ਹੀ ਆ। ਆਹ ਪਤਾ ਨਹੀਂ ਕਿਤੋਂ ਇਹਨੇ ਲਫ਼ਜ਼ ਸੁਣ ਲਿਆ ਵਾ ਮੌਬ ਲਿੰਚਿੰਗ, ਅਖੇ ਮੇਰੀ ਮੌਬ ਲਿੰਚਿੰਗ ਹੋਈ ਆ ਤੇ ਇਹ ਲੋਕਾਂ ਨੂੰ ਬਹਾਨਾ ਲੱਭ ਗਿਆ। ਇਹ ਮੈਂ ਆਂਹਦਾ ਮੈਂ ਬਹੁਤ ਮਸ਼ਹੂਰ ਆ ਤੇ ਲੋਕਾਂ ਨੂੰ ਇਹੋ ਆ ਵੀ ਕੋਟਲੀ ਦੇ ਨਾਲ ਪੰਗਾ ਲਓ ਤੇ ਤੁਸੀਂ ਮਸ਼ਹੂਰ ਹੋ ਜਾਓਗੇ। ਹੁਣ ਇਹ ਸ਼ਰੇਆਮ ਇਹ ਕਹਿੰਦਾ ਮੈਂ ਪੁਲਿਸ ਨੂੰ ਸ਼ਿਕਾਇਤ ਕਰਤੀ ਆ ਜਿਹੜੇ ਮੈਨੂੰ ਦੀਪ ਸਿੱਧੂ ਦਾ ਕਰਕੇ ਮੈਨੂੰ ਘੇਰਦੇ ਆ, ਤੇ ਆਂਹਦਾ ਬੰਦੇ ਸਿਰਫ 10 ਕੁ ਹੀ ਆ। ਨਾਲ ਦੂਜੇ ਬੰਨੇ ਲਲਕਾਰਨ ਡਿਆ ਵਾ ਕਿ ਆਂਹਦਾ ਵੀ ਮੈਂ ਮਈ 'ਚ ਇੱਥੇ ਅਮਰੀਕਾ ਆਉਣਾ ਵਾ ਤੇ ਇੱਥੇ ਆੜਾ ਮੁੰਡਾ ਵੀਰਜੀਤ ਸੁੱਖਾ ਵਾ ਤੇ ਆਪਣਾ ਬਘੇਲਾ ਭਾ, ਜਿਹਨੂੰ ਚਾਚਾ ਬਘੇਲਾ ਕਹਿੰਦੇ, ਬਲਜੀਤ, ਇਹ ਉਹਨਾਂ ਦੇ ਨਾਲ ਦੋ ਦੋ ਹੱਥ ਕਰਕੇ ਵੇਖਣੇ ਆ।
ਤੇ ਕਰਤੂਤ ਤੇ ਹੁਣ ਮਤਲਬ ਆਪਣੀ ਆ ਵਾ, ਇਹ ਜਿਹੜੀ ਜ਼ਬਾਨ ਤੇ ਰਾਸੀ ਆ ਜਿਹੜਾ ਬਾਅਦ ਚ ਆਪਾਂ ਇਕੱਠੇ ਕਰਦੇ ਫਿਰਦੇ ਆ। ਇਹ ਅਸਲ ਦੇ ਵਿੱਚ ਇਹਦੀਆਂ ਤੇ ਮੈਂ ਨਾ ਸਿਰਫ ਆਪਣਾ ਆ ਰੁਕਿਆ ਸੀ ਕਿ ਉਹ ਸ਼ੁਭਕਰਨ ਦਾ ਮੁੰਡੇ ਦਾ ਸੰਸਕਾਰ ਹੋਣ ਤੱਕ, ਤੁਸੀਂ ਸੱਚ ਜਾਣਿਓ। ਮੈਂ ਨਹੀਂ ਚਾਹੁੰਦਾ ਕਿ ਐਵੇਂ ਉਹਦੀ ਜਿਹੜੀ ਉਹ ਸਵਾਹ ਫੋਲੀ ਜਾਵੇ। ਉਹਦੇ ਉੱਪਰ ਤੇ ਆਲਰੇਡੀ ਜਿਹੜਾ ਵਾ ਇੱਕ ਉੱਥੇ ਹੁਣ ਚੈਨਲ ਆ ਜਿਹੜਾ ਵਾ ਪ੍ਰੋ ਪੰਜਾਬ ਵਾਲੇ ਆ, ਯਾਦਵਿੰਦਰ ਕਰਫੂ, ਇਹ ਸਾਰੀਆਂ ਜਿਹੜੀਆਂ ਲੀਰਾਂ ਇਹ ਕਰਫੂ ਹੁਣੀ, ਮਤਲਬ ਇਹਨਾਂ ਨੇ ਯਾਰ ਮਤਲਬ ਐਡੀ ਇਹਨਾਂ ਨੂੰ ਸ਼ਰਮ ਮਤਲਬ ਇਹਨਾਂ ਨੇ ਲਾਹਤੀ ਆ। ਆ ਕਰਫੂ ਹੁਣੀ ਜਿੱਦਣ ਦੇ ਇਹ ਬਲਤੇਜ ਪੰਨੂ ਨੂੰ ਮਿਲ ਕੇ ਆਇਆ ਵਾ ਕਰਫੂ, ਉਦੋਂ ਤੋਂ ਬਾਅਦ ਹੀ ਬਸ ਇਹਨੇ 1.25 ਕਰੋੜ ਰੁਪਈਆ ਲਿਆ ਵਾ ਇਹਨੇ ਕਰਫੂ ਨੇ। ਤੇ ਇਹਦੀ ਤੁਸੀਂ ਵੈਬਸਾਈਟ ਖੋਲ ਲਓ ਤੇ ਉੱਥੇ ਵੇਖੋ ਕਿੱਦਾਂ ਹਰ ਨਿਊਜ਼ ਦੇ ਥੱਲੇ ਐਡਾਂ ਪਈਆਂ ਪੰਜਾਬ ਸਰਕਾਰ ਦੀਆਂ। ਜੇ ਮਤਲਬ ਇੱਕ ਬੰਨੇ ਉਹ ਕਹਿੰਦਾ ਕਿ ਲੋਕ ਮੈਨੂੰ ਘੇਰਦੇ ਆ, ਆਹ ਚਵਲ ਜਿਹਾ, ਆਹ ਕੋਟਲੀ ਆ, ਤੇ ਲੋਕਾਂ ਦੇ ਪੈਸਿਆਂ ਤੇ ਤੁਰਿਆ ਫਿਰਦਾ। ਇੱਕ ਬੰਨੇ ਕਹਿੰਦਾ ਅਸੀਂ ਪੰਜਾਬ ਬਚਾਉਣਾ ਵਾ, ਇਹ ਬਾਹਰਲੇ ਜਿਹੜੇ ਸਾਨੂੰ ਖਰਾਬ ਕਰਦੇ ਆ, ਤੇ ਆਪ ਹੁਣ ਏਜੰਟ ਬਣਿਆ। ਹਾਂਜੀ, ਨਹੀਂ ਕੋਈ ਨਹੀਂ, ਇੱਥੇ ਫਤਿਹ ਵੀਰੇ ਜੇ ਤੇ ਆਇਆ ਤੇ ਇੱਥੇ ਬਘੇਲੇ ਹੋਣੀ ਇੱਥੇ ਲਾਗੇ ਰਹਿੰਦੇ ਆਪਣੇ, ਉਹ ਦੂਜਾ ਵੀ ਵੀਰਜੀਤ ਵੀ ਇੱਥੇ ਲਾਗੇ ਰਹਿੰਦਾ ਆਪਣੇ। ਫਿਰ ਆ ਜੇ, ਕੋਈ ਨਹੀਂ, ਇਹ ਐਡਾ ਕਿਤੇ ਸੂਰਮਾ, ਇਹਦੇ ਛਿੱਤਰ ਖਾ ਲੈਣੇ ਉਦਾਂ ਹੀ ਆਪਣਾ। ਅਸੀਂ ਵੀ ਇੱਥੇ ਆ, ਵੇਖਾਂਗੇ ਵੀ ਇਹ ਆਣ ਕੇ ਲਲਕਾਰਦਾ ਵਾ ਇੱਥੇ। ਇਹਦੇ ਵੇਖੋ ਖੰਭ ਕੇ ਕਿੱਦਾਂ ਉੱਡਦੇ ਇਹਦੇ। ਇਹਨਾਂ ਬੰਦਿਆਂ ਨੇ, ਇਹ ਬੰਦੇ ਹੈ ਨਹੀਂ ਇੰਨੀ ਕਰਤੂਤ ਜੋਗੇ, ਸਿਰਫ ਆਪਣੇ ਲੋਕਾਂ ਨੇ ਭਾਵੁਕ ਹੋ ਕੇ ਇੱਕ ਤੇ ਇਹਨਾਂ ਨੂੰ ਰੁਪਈਆ ਬੜਾ ਘੱਲਿਆ ਉਦੋਂ। Hi, hey, what's up? Come on, come on, on the other side. I'm live on the Facebook. See you. ਉਹ ਮੇਰਾ ਗਵਾਂਢੀ ਆ ਜਵਾਕ ਐਲੈਕਸ। ਤੇ ਓਕੇ, ਤੇ ਇਹਨਾਂ ਨੇ ਰੁਪਈਏ ਕਿੰਨੇ ਇਕੱਠੇ ਕੀਤੇ ਇਹਨਾਂ ਨੇ? ਇਹ ਅਸਲ ਦੇ ਵਿੱਚ ਇਹਨਾਂ ਨੇ ਜਿਹੜਾ ਵਾ ਮਤਲਬ ਸਿੱਖੀ ਨੂੰ ਭੰਡਣ ਵਾਲਾ ਜਿਹੜਾ ਪਾਸਾ, ਬਸ ਇਹਨਾਂ ਨੇ ਉਹ ਕੰਮ ਕੀਤਾ। ਮੁੜ ਕੇ ਚੋਣ ਵੀ ਲੜ ਕੇ ਤੇ ਵੋਟਾਂ ਹਜ਼ਾਰ ਹਜ਼ਾਰ ਨਹੀਂ ਪਈਆਂ। ਚਲੋ ਵੀਰੇ, ਦੀਪ ਸਿੱਧੂ ਜੋ ਭਾਈ ਕਰਮਾਂ ਦੇ ਵਿੱਚ ਹੈਗਾ ਸੀ, ਜੋ ਉਹ ਪਰਮਾਤਮਾ ਜਾਣੇ ਸੱਚੇ ਪਾਤਸ਼ਾਹ। ਜਿੱਦਾਂ ਗੁਰੂ ਸਾਹਿਬ ਜ਼ਫਰਨਾਮੇ 'ਚ ਕਹਿੰਦੇ ਸੀ ਕਿ ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ਼ ਹੈ, ਪਰਮਾਤਮਾ ਜਾਣੇ ਕੀ ਉਹ ਪਾਤਸ਼ਾਹ ਦਾ ਰਾਜ਼ ਆ।
ਨਹੀਂ, ਬਲਤੇਜ ਪੰਨੂ ਦੀ ਨਹੀਂ ਵੇਖੀ ਭਾਵੇਂ। ਚਲੋ, ਆਪਣੇ ਤੁਹਾਡੇ ਦੋ ਚਾਰ ਕਮੈਂਟ। ਹਾਂਜੀ, ਆਪਣਾ ਲਖਵਿੰਦਰ ਸਿੰਘ ਵੀਰੇ, ਬਲਤੇਜ ਪੰਨੂ ਨੇ ਕੋਈ ਨਵੀਂ ਪਾਈ ਆ? ਉਹ ਚਵਲ ਬੰਦਿਆਂ ਦਾ ਉਹਨਾਂ ਦਾ ਮੂੰਹ ਵੇਖ ਕੇ ਮਤਲਬ ਗੁੱਸਾ ਚੜ੍ਹ ਜਾਂਦਾ। ਹਾਂਜੀ, ਹਾਂਜੀ ਵੀਰੇ, ਬੇ ਏਰੀਏ ਨੂੰ ਜਦੋਂ ਆਇਆ ਤੇ ਚਲੋ ਦੀਪ ਤੇ ਬਾਈ ਜਿਹੜਾ ਚਲ ਗਿਆ ਵਾ, ਤੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਜਿਹੜਾ ਵਾ ਉਹ ਹੁਣ ਕਰੋ ਥੋੜ੍ਹਾ ਬਹੁਤਾ ਉਪਰਾਲਾ। ਇਹ ਸਾਰਾ ਸਿਰਫ ਪੰਜਾਬ ਸਰਕਾਰ ਦੇ ਹੱਥ ਦੇ ਵਿੱਚ ਆ, ਕੈਦੀ ਨੂੰ ਪੰਜਾਬ ਦੇ ਵਿੱਚ ਲਿਆਉਣਾ ਕਿ ਨਹੀਂ ਲਿਆਉਣਾ। ਇਹਨਾਂ ਨੂੰ ਫੜਨ ਤੋਂ ਪਹਿਲਾਂ ਡਿਬਰੂਗੜ੍ਹ ਭਗਵੰਤ ਮਾਨ ਹੁਣੀ ਆਪ ਸੀਐਮ ਸਾਹਿਬ ਪੰਜਾਬ ਦਾ ਹੈਲੀਕਾਪਟਰ ਲੈ ਕੇ ਗਿਆ ਸੀ ਡਿਬਰੂਗੜ੍ਹ ਅਸਾਮ ਦੇ ਵਿੱਚ। ਉੱਥੇ ਮਤਲਬ ਜੇਲ੍ਹ ਖਾਲੀ ਕਰਵਾ ਕੇ ਵੀ ਸਾਨੂੰ ਇੰਨੀ ਉੱਥੇ 100 ਬੰਦੇ ਦਾ ਕਹਿ ਕੇ ਆਇਆ ਸੀ ਇਹ ਵੀ 100 ਕੁ ਬੰਦਾ ਅਸੀਂ ਗ੍ਰਿਫਤਾਰ ਕਰ ਸਕਦੇ ਆਂ, ਆਹ ਜਿਹੜੀ ਇਹਨਾਂ ਨੇ NSA ਲਾਉਣੀ ਸੀ। ਸੋ ਇਹਨਾਂ ਨੂੰ ਆਪਣਿਆਂ ਨੂੰ, ਇਹਨਾਂ ਨੂੰ ਝਾੜੂ ਵਾਲਿਆਂ ਨੂੰ ਪੁੱਛੋ ਭਾਈ ਕਿ ਬਾਦਲਾਂ ਵਾਰੀ ਤਾਂ ਕਹਿੰਦੇ ਸੀ ਕਿ ਬਾਦਲ ਜਾਣ ਕੇ ਨਹੀਂ ਲਿਆਉਂਦੇ ਸਿਆਸੀ ਕੈਦੀਆਂ ਨੂੰ, ਸਿੱਖਾਂ ਨੂੰ, ਤੇ ਹੁਣ ਇਹਨੂੰ ਝਾੜੂ ਵਾਲੇ ਨੂੰ ਕੀ ਪ੍ਰੋਬਲਮ ਹੈ ਇਹਨੂੰ? ਚਲੋ, ਇਹਨਾਂ ਦੇ ਉੱਪਰ ਤੇ ਆਪਾਂ ਗੱਲ ਕਰਾਂਗੇ। ਬਾਕੀ ਕਿਸਾਨ ਅੰਦੋਲਨ ਦੀ ਮੇਰੇ ਵੀਰ ਸਪੋਰਟ ਕਰੋ ਤੇ ਹਾਨੀ ਨਾ ਹੋਵੇ ਇਸ ਚੀਜ਼ ਦੇ ਵਿੱਚ। ਬਾਕੀ ਕੋਈ ਨਹੀਂ, ਜੇ ਆਉਂਦਾ ਵਾ ਆ ਕੋਟਲੀ ਇੱਥੇ ਤੇ ਕੋਈ ਨਹੀਂ, ਇੱਥੇ ਹੀ ਵੇਖ ਲਾਂਗੇ ਕੋਟਲੀ ਕਿੱਡਾ ਕੁ ਬਦਮਾਸ਼ ਆ। ਤੇ ਮਤਲਬ ਇਹਦੇ ਵੇਖਿਓ ਵੀ ਪੈਂਦੀਆਂ ਕਿੱਦਾਂ, ਪੈਟਰੋਲ ਪੰਪ ਦੇ ਨੰਬਰਾਂ ਵਾਂਗੂ ਆਉਣੀਆਂ। ਮੇਰੇ ਵੀਰ, ਉੱਥੇ ਜਿੰਨੇ ਲਾਗੇ ਬੰਨੇ ਵਾਲੇ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਵਾ ਉੱਥੇ। ਹਾਂਜੀ, ਹਰਚੰਦ ਸਿੰਘ ਸੁਰ ਸਿੰਘ ਸਾਡਾ ਵੀਰ, ਹਾਂਜੀ ਜੀ ਆਇਆਂ ਨੂੰ ਵੀਰੇ। ਨਵਦੀਪ ਬਰਾੜ ਵੀਰੇ, ਮੱਲੀ ਭੁਪਿੰਦਰ, ਲਖਵਿੰਦਰ ਸਿੰਘ ਗਿੱਲ ਵੀਰਾ, ਫਤਿਹ ਸਿੰਘ, ਸਿਮਰਨ ਕੁਲਾਰ ਵੀਰ ਆਸਟ੍ਰੇਲੀਆ ਤੋਂ, ਮੱਲੀ ਭੁਪਿੰਦਰ, ਹਾਂਜੀ। ਹਰਚੰਦ ਸਿੰਘ ਸੁਰ ਸਿੰਘ, ਮੋਰਚੇ 'ਚ ਹਾਜ਼ਰੀ ਭਰੀ ਆ ਜੀ, ਅੱਜ ਵੀ ਚੱਲੇ ਆ ਤੁਸੀਂ। ਹਾਂਜੀ, ਬਹੁਤ ਮਿਹਰਬਾਨੀ ਭਰਾ। ਤੇ ਬਿਲਕੁਲ ਭਾਈ ਅੰਮ੍ਰਿਤਪਾਲ ਸਿੰਘ ਦਾ ਮੇਰੇ ਵੀਰ ਸਾਥ ਦਿਓ, ਜਿਹੜਾ ਵਾ ਉਹ ਮਤਲਬ ਜੇ ਕੋਈ ਪੰਜਾਬ ਦਾ ਭਲਾ ਹੋਣਾ ਵਾ ਤੇ ਉਸ ਪਾਸਿਓਂ ਉਸ ਜਵਾਨੀ ਦੇ ਵਿੱਚੋਂ ਹੋਣਾ ਵਾ। ਉਹ ਮੁੰਡੇ ਬਾਹਰ ਆਉਣਗੇ ਤੇ ਜਿਹੜਾ ਉਹ ਆਣ ਕੇ ਵਧੀਆ ਕੰਮ ਕਰਨਗੇ। ਬਾਕੀ ਗੁਰੂ ਸਾਹਿਬ ਆਪ ਮਿਹਰ ਕਰਨਗੇ ਭਾ, ਉਹਨਾਂ ਦੇ ਅੰਗ ਸੰਗ ਆ ਭਈ, ਉਹਨਾਂ ਦੇ ਬਜ਼ੁਰਗ ਮਾਪੇ। ਤੇ ਬਾਕੀ ਇੱਕ ਗੱਲ ਵੇਖੋ, ਵੇਖ ਲਓ ਕਿੱਡੀ ਕੁਦਰਤ, ਕਿੱਡੀ ਬੇਅੰਤ ਆ। ਮੈਨੂੰ ਉਹਨਾਂ ਦੀ ਪ੍ਰਧਾਨ ਮੰਤਰੀ ਦੀ ਗੱਲ ਚੇਤੇ ਆ ਜਾਂਦੀ। ਪ੍ਰਧਾਨ ਮੰਤਰੀ ਨਾ ਇੱਕ ਵਾਰੀ Video 'ਚ ਕਹਿੰਦਾ, ਤੇ ਹਾਂਜੀ ਪ੍ਰਿੰਸ ਵੀਰੇ ਜੀ ਆਇਆਂ ਨੂੰ, ਪ੍ਰਧਾਨ ਮੰਤਰੀ ਕਹਿੰਦਾ ਕਿ ਮੈਂ ਕਿਤੇ ਜਾਣਾ ਹੁੰਦਾ ਨਾ ਕਿਤੇ ਪ੍ਰੋਗਰਾਮ ਤੇ, ਕਹਿੰਦਾ ਮੈਂ ਮੂੰਹ ਬੰਨ੍ਹ ਕੇ ਜਾਂਦਾ ਵਾਂ ਕਿ ਲੋਕ ਪਛਾਣ ਕੇ ਕਈ ਵਾਰੀ ਘੇਰ ਲੈਂਦੇ, ਤੂੰ ਏਦਾਂ ਬੋਲਦਾ, ਏਦਾਂ ਬੋਲਦਾ। ਪਹਿਲਾਂ ਦੀ ਗੱਲ ਆ। ਤੇ ਵੇਖ ਲਓ, ਕਿਸੇ ਨੇ ਸੋਚਿਆ ਹੋਊਗਾ ਪ੍ਰਧਾਨ ਮੰਤਰੀ ਨੂੰ ਜਦੋਂ ਆਪਾਂ ਪਹਿਲਾਂ ਵੇਖਦੇ ਹੁੰਦੇ ਸੀ ਕਿ ਇਸ ਬੰਦੇ ਨੂੰ ਪਰਮਾਤਮਾ ਇੰਨਾ ਕੁਝ ਬਖਸ਼ੂਗਾ? ਮਤਲਬ ਕਿੱਥੋਂ ਉੱਠ ਕੇ ਬੰਦਾ ਤੇ ਐਸ ਵੇਲੇ ਕਿੱਥੇ ਆ। ਆਪਾਂ ਸਾਰੇ ਭੁੰਜੇ ਬੈਠੇ ਆ ਤੇ ਉਹ ਇੱਥੇ ਆ। ਪਰਮਾਤਮਾ ਨੇ ਮਤਲਬ ਸਿੰਘਾਂ ਦੇ ਨਾਲ ਕਿੱਥੇ ਗਿਆ ਵੇਖੋ ਡਿਬਰੂਗੜ੍ਹ।
ਜਿਹਨੂੰ ਪ੍ਰਧਾਨ ਮੰਤਰੀ ਨੂੰ ਲੋਕੀ ਸੌ ਸੌ ਗੱਲਾਂ ਕਰਦੇ ਸੀ, ਹੁਣ ਕੈਨੇਡਾ ਦੇ ਗੁਰੂ ਘਰਾਂ ਦੇ ਵਿੱਚ ਮਤਲਬ ਜੋ ਬੈਨਰ ਬਣਿਆ ਹੁੰਦਾ, ਉੱਤੇ ਪ੍ਰਧਾਨ ਮੰਤਰੀ ਦੀ ਫੋਟੋ ਹੁੰਦੀ ਨਾਲ। ਵੇਖੋ, ਵੇਖੋ ਗੁਰੂ ਸਾਹਿਬ ਦੀ ਮਤਲਬ ਕਿੱਡੀ ਕਿਰਪਾ ਵਾ। ਮੈਂ ਮਤਲਬ ਸੱਚੀ ਮੈਂ ਕੱਲ੍ਹ ਉਹਦਾ ਪ੍ਰਧਾਨ ਮੰਤਰੀ ਦਾ ਮੁੰਡਾ ਵੇਖਿਆ, ਬੇਟਾ ਉਹਦਾ, ਤੇ ਉਹ ਲੱਖੇ ਦੇ ਨਾਲ ਹੀ, ਤੇ ਲੱਖਾ ਲਾਈਵ ਦੇ ਵਿੱਚ ਵਿਖਾਉਣ ਡਿਆ ਨਾ ਪ੍ਰਧਾਨ ਮੰਤਰੀ ਦਾ ਬੇਟਾ ਵਾ। ਤੇ ਮਤਲਬ ਉਹਦੇ ਬੇਟੇ ਨੇ ਵੀ ਕਦੀ ਜਦੋਂ ਉਹਦੀਆਂ ਹਰਕਤਾਂ ਪਹਿਲਾਂ ਵੇਂਹਦਾ ਹੋਊਗਾ, ਕਦੀ ਨਹੀਂ ਸੋਚਿਆ ਹੋਣਾ ਕਿ ਮਤਲਬ ਪਰਮਾਤਮਾ ਇੰਨੀ ਬਖਸ਼ਿਸ਼ ਕਰ ਦਊਗਾ। ਕਿੱਧਰੋਂ ਮਤਲਬ ਗੇਮ ਘੁੰਮੀ ਤੇ ਕਿੱਧਰ ਨੂੰ ਬੰਦੇ ਦਾ ਵੇਖ ਲਓ। ਸੋ ਇਹ ਦੀਪ ਕਹਿੰਦਾ ਹੁੰਦਾ ਸੀ ਨਾ ਕਿ ਕਲਾ ਵਰਤਦੀ ਆ, ਤੇ ਇਹ ਕਲਾ ਹੀ ਵਰਤਦੀ ਆ। ਬਾਕੀ ਇੱਕੋ ਹੀ ਗੱਲ ਯਾਦ ਰੱਖਿਆ ਕਰੋ ਕਿ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਜੇ ਸੀਨੇ ਚੋਂ ਕੱਢਣਾ ਡਰ ਨੂੰ ਵੇਖ ਕਦੇ ਗੁਰੂ ਕਲਗੀਧਰ ਨੂੰ, ਜੇ ਕਲਗੀਧਰ ਪਾਤਸ਼ਾਹ ਨੇ ਇਸ ਪੰਜਾਬ ਦੀ ਧਰਤੀ ਤੋਂ ਚਾਰ ਪੁੱਤ ਵਾਰੇ ਆ, ਸਾਰਾ ਪਰਿਵਾਰ ਵਾਰਿਆ, ਤੇ ਇਸ ਧਰਤੀ 'ਚ ਕੋਈ ਖਾਸ ਗੱਲ ਹੀ ਹੋਊਗੀ। ਨਹੀਂ ਤੇ ਉਹ ਹੋਰ ਨਾ ਧਰਤੀ ਚੁਣ ਲੈਂਦੇ। ਉਹ ਸਾਰੇ ਮਤਲਬ ਇੰਡੀਆ ਨੂੰ ਘੁੰਮ ਕੇ ਤੇ ਆਖਰ ਪੰਜਾਬ ਦੇ ਵਿੱਚ ਆਏ ਆ। ਉਹ ਕਿਉਂ ਉਹਨਾਂ ਨੇ ਪੰਜਾਬ ਚੁਣਿਆ? ਕਿਉਂਕਿ ਇਸ ਧਰਤੀ ਦੀ ਕੋਈ ਗੱਲ ਵੱਖਰੀ ਹੋਊਗੀ।